ਕਿ POSU-NAMA YouTube channel ਜਿਹਦਾ ਲੋਗੋ ਮੇਰੇ ਹੱਥ 'ਚ ਪਕੜਿਆ ਹੋਇਆ ਹੈ, ਇਹ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਹੀ ਜਿਹੜਾ ਹੈ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਪਾਵਰ ਆਫ ਸੋਸ਼ਲ ਯੂਨਿਟੀ ਨੂੰ ਸ਼ਾਰਟ ਨੇਮ ਦਿੱਤਾ ਗਿਆ POSU-NAMA. ਤੇ ਸਭ ਤੋਂ ਪਹਿਲਾਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਜੀ, ਸਵੇਰ ਦਾ ਬੁਲੇਟਿਨ ਜਿਹੜਾ ਸ਼ੁਰੂ ਪੈਂਦਾ ਹੈ ਸਵਾ ਪੰਜ ਵਜੇ, ਹਰ ਰੋਜ਼ ਤੁਸੀਂ ਸਰਵਣ ਕਰ ਸਕਦੇ ਹੋ ਗੁਰਬਾਣੀ। ਔਰ ਉਸ ਤੋਂ ਬਾਅਦ ਦਸ ਵਜੇ ਐਪੀਸੋਡ ਪੈਂਦੇ ਨੇ, ਦੋ ਵਜੇ ਪੈਂਦੇ ਨੇ, ਤਿੰਨ ਵਜੇ ਪੈਂਦੇ ਨੇ, ਚਾਰ ਵਜੇ ਪੈਂਦੇ ਨੇ। ਸਮਾਜ ਦਾ ਚੈਨਲ ਹੈ, ਇਹ ਕੋਈ ਰਾਜਨੀਤਿਕ ਚੈਨਲ ਨਹੀਂ ਹੈ। ਇਸ ਤੇ ਜਦੋਂ ਵੀ ਗੱਲ ਹੋਏਗੀ ਸਮਾਜ ਦੀ ਹੋਏਗੀ, ਸਮਾਜ ਦੀਆਂ ਉਹਨਾਂ ਉਹਨਾਂ ਜੋ ਸਮਾਜ ਦੇ ਵਿੱਚ ਫੈਲਿਆ ਹੋਇਆ ਹੈ, ਕਿਸ ਤਰ੍ਹਾਂ ਰਾਜਨੀਤਿਕ ਲੋਕ ਜਿਹੜੇ ਨੇ ਆਪਣੇ ਸਮਾਜ ਦਾ ਮਤਲਬ ਉਹ ਕਰਦੇ ਨੇ, ਘਾਣ ਕਰਦੇ ਨੇ, ਕਿਸ ਤਰ੍ਹਾਂ ਸਮਾਜ ਨੂੰ ਉਹ ਇਸਤੇਮਾਲ ਕਰਦੇ ਨੇ। ਬਸ ਹੋਰ ਦਸ ਪੰਦਰਾਂ ਦਿਨ ਹੈ, ਆ ਜਾਣਾ ਸਾਰਿਆਂ ਨੇ ਤੁਹਾਡੇ ਕੋਲ। ਸੋ ਉਸ ਵਿਚਾਰਧਾਰਾ ਨੂੰ ਲੈ ਕੇ, ਸਮਾਜ ਨੂੰ ਇਕੱਠੇ ਕਰਨ ਦੀ ਵਿਚਾਰਧਾਰਾ ਨੂੰ ਲੈ ਕੇ ਇੱਕ ਪਲੇਟਫਾਰਮ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ। ਪਟਿਆਲੇ ਦੇ ਵਿੱਚ ਪਟਿਆਲੇ ਦੇ ਵਿੱਚ ਇਸ ਸਮੇਂ AMBADKar ਊਰਜਾ ਭਵਨ ਬਣਿਆ ਹੈ, ਜਿਹੜਾ ਕਿ ਚਾਰ ਤਿੰਨ ਮੰਜ਼ਿਲਾਂ ਪੂਰੀ ਤਰ੍ਹਾਂ ਕੰਪਲੀਟ ਨੇ, ਜਿਸ ਦੇ ਵਿੱਚ ਹੋਸਟਲ ਵੀ ਬਣਿਆ ਹੈ। ਬੱਚੇ ਆਉਂਦੇ ਨੇ, ਜਾਂਦੇ ਨੇ, ਸਾਡੇ ਬਹੁਤ ਸਾਰੇ ਆਫੀਸਰ ਨੇ ਉਹ ਸਟੇ ਕਰਦੇ ਨੇ ਜਦੋਂ ਟਰਾਂਸਫਰ ਹੁੰਦੀ ਹੈ। ਔਰ ਮੈਨੂੰ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਵੀਹ ਲੱਖ ਰੁਪਈਆ ਚੌਥੀ ਮੰਜ਼ਿਲ ਵਾਸਤੇ ਮਹਾਰਾਣੀ ਪ੍ਰਨੀਤ ਕੌਰ ਨੇ ਪਿਛਲੇ ਦਿਨੀ ਇਸ਼ੂ ਕੀਤਾ ਹੈ ਔਰ ਉਹਨਾਂ ਨੇ ਚੌਥੀ ਮੰਜ਼ਿਲ ਦਾ ਨੀਂਹ ਪੱਥਰ ਵੀ ਰੱਖ ਦਿੱਤਾ ਹੈ। ਵੀਹ ਲੱਖ ਰੁਪਈਆ ਇੱਕ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਉਹ ਸਿਰਫ ਕਿਹਨਾਂ ਦੀ ਬਦੌਲਤ ਬਣਿਆ? ਸਾਡੇ ਜੱਸਲ ਸਾਹਿਬ ਦੀ ਬਦੌਲਤ ਬਣਿਆ। ਸੋ ਉੱਥੇ ਜ਼ਰੂਰ ਆਓ, ਜ਼ਰੂਰ ਆਓ। ਇੱਕ ਇਹੋ ਜਿਹਾ ਅਜੂਬਾ ਤੁਹਾਨੂੰ ਉੱਥੇ ਆ ਕੇ ਦੇਖਣ ਨੂੰ ਮਿਲੇਗਾ ਕਿ ਤੁਸੀਂ ਕਹੋਗੇ ਕਿ ਅਸੀਂ ਸੱਚਮੁੱਚ ਆਪਣੇ ਹੀ ਘਰ ਦੇ ਵਿੱਚ ਆਏ ਹੋ। ਸੋ ਜ਼ਿਆਦਾ ਗੱਲਾਂ ਬਾਤਾਂ ਆਪਾਂ ਨਾਲੋਂ ਨਾਲ ਕਰਦੇ ਰਹਾਂਗੇ। ਸਭ ਤੋਂ ਪਹਿਲਾਂ ਮੰਚ ਤੇ ਮੈਂ ਸਰਦਾਰ ਜਸਵਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ। ਸਰਦਾਰ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨਾਲ ਕਈ ਵਾਰ ਮੁਲਾਕਾਤ ਹੋ ਚੁੱਕੀ ਹੈ, ਫਿਜ਼ੀਕਲੀ ਵੀ ਵਿਚਾਰਾਂ ਦੀ ਵੀ ਸਾਂਝ ਹੋ ਚੁੱਕੀ ਹੈ, ਲੇਕਿਨ ਅੱਜ ਉਹਨਾਂ ਦੇ ਸ਼ਹਿਰ 'ਚ ਆਏ ਹਾਂ। ਸੋ ਸਰਦਾਰ ਜਸਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭਾਰਤ, ਜੈ ਭੀਮ। ਮੈਂ ਮੈਨੂੰ ਕਾਫੀ ਖੁਸ਼ੀ ਹੋ ਰਹੀ ਹੈ ਕਿ ਮੈਂ ਜਿਹਨਾਂ ਬੰਦਿਆਂ ਨਾਲ ਕਦੀ ਕਾਫੀ ਸਾਲ ਪਹਿਲਾਂ ਮਿਲਿਆ ਸੀ, ਅੱਜ ਉਹ ਸਾਰੇ ਬੰਦੇ ਮੇਰੇ ਕੋਲ ਸਾਹਮਣੇ, ਮੇਰੇ ਨਜ਼ਰਾਂ ਦੇ ਸਾਹਮਣੇ ਨੇ। ਅੱਜ ਬੰਬੇ ਸੈਪਰ ਦੀ ਟੀਮ, ਬੰਬੇ ਸੈਪਰ ਦੀ ਟੀਮ ਲਗਭਗ ਸਾਰੀ ਮੇਰੇ ਸਾਹਮਣੇ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਰੇ ਸੱਜਣਾਂ ਦਾ, ਜਿਨ੍ਹਾਂ ਨੇ ਮੇਰੇ ਸੱਦੇ ਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਆਪਣੇ ਸੰਗਠਨ ਦੀ, ਵੈਲਫੇਅਰ ਐਸੋਸੀਏਸ਼ਨ ਦੀ, ਜਿਹਦੇ ਵਿੱਚ ਜਿਹਦੇ ਵਿੱਚ ਕੈਪਟਨ ਜਸਵਿੰਦਰ ਸਿੰਘ ਤੋਂ ਸ਼ੁਰੂ ਕਰਕੇ ਇਹ ਆਪ ਜਲੰਧਰ ਵਿੱਚ ਇੱਕ ਛੋਟੀ ਜਿਹੀ ਯੂਨਿਟ ਬਣਾਈ ਗਈ ਹੈ, ਜਿਹਦੇ ਵਿੱਚ ਤਕਰੀਬਨ ਅੱਜ ਤੱਕ ਪੰਜਾਹ ਕੁ ਆਦਮੀ ਸ਼ਾਮਲ ਹੋਏ ਨੇ ਇੱਕ ਔਰ ਥੋੜੇ ਦਿਨ ਪਹਿਲਾਂ ਹੀ, ਤਕਰੀਬਨ ਲਗਭਗ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤੀ ਗਈ ਆ। ਮੈਂ ਉਸ ਤੋਂ ਬਾਅਦ ਗੱਲ ਹੈ ਆਪਣੀ ਵੈਲਫੇਅਰ ਐਸੋਸੀਏਸ਼ਨ ਭੋਗਪੁਰ ਵਾਲੀ ਦੀ, ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਭੋਗਪੁਰ, ਜਿਹਦੇ ਵਿੱਚ ਕੈਪਟਨ ਗੁਰਮੇਲ ਸਿੰਘ ਪ੍ਰਧਾਨ, ਔਰ ਇਹਨਾਂ ਨੂੰ ਚੱਲਦਿਆਂ ਨੂੰ ਤਕਰੀਬਨ ਦਸ ਸਾਲ ਹੋ ਚੁੱਕੇ ਨੇ। ਇੱਕ ਬਹੁਤ ਕੰਮ ਕਰ ਰਹੇ ਆ। ਬੱਚਿਆਂ ਨੂੰ ਪ੍ਰੀ ਟ੍ਰੇਨਿੰਗ ਦਿੱਤੀ ਜਾ ਰਹੀ ਆ ਭਰਤੀ ਹੋਣ ਵਾਸਤੇ, ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਸੋਸ਼ਲ ਵਰਕ ਕੀਤੇ ਜਾ ਰਹੇ ਆ, ਪ੍ਰੋਗਰਾਮ ਕੀਤੇ ਜਾ ਰਹੇ ਆ, ਅਫਸਰ ਨਾਲ ਮੇਲ ਮਿਲਾਪ ਕੀਤੇ ਜਾ ਰਹੇ ਆ, ਸਰਵਿਸ ਵਾਸਤੇ ਰੋਜ਼ ਕੀਤੀਆਂ ਜਾ ਰਹੀਆਂ। ਇਹ ਇਹ ਸਾਰੇ ਕੰਮ ਤਕਰੀਬਨ ਜਿਹੜੇ ਇਹ ਕਰਦੇ ਆ। ਹਰ ਵੇਲੇ ਜਿਹੜੇ ਸੋਸ਼ਲ ਪ੍ਰੋਗਰਾਮ ਉਹ ਵੀ ਚੱਲਦੇ ਰਹਿੰਦੇ ਆ। ਉਸ ਤੋਂ ਬਾਅਦ ਜਿਹੜੇ ਪੂਰੇ ਇੰਡੀਆ ਪੰਜਾਬ ਖਾਸ ਆਇਆ ਖਾਸ ਤੌਰ ਤੇ ਇਕੱਠੇ ਹੋਏ ਆ, ਉਹ ਪ੍ਰੋਗਰਾਮ ਹੈ ਪੋਸੂ, ਪਾਵਰ ਆਫ ਸੋਸ਼ਲ ਯੂਨਿਟੀ, ਜਿਹਦੇ ਵਿੱਚ ਤਕਰੀਬਨ ਮੈਂ ਇਹਨਾਂ ਦੇ ਨਾਲ ਕਾਫੀ ਤਿੰਨ ਚਾਰ ਪ੍ਰੋਗਰਾਮਾਂ ਦੇ ਚੁੱਕਾ। ਇੱਕ ਵਾਰ ਮੈਨੂੰ ਪਟਿਆਲਾ ਜਾਣ ਦਾ ਮੌਕਾ ਮਿਲਿਆ। ਜਿਹੜੀ ਬਿਲਡਿੰਗ ਦੀ ਗੱਲ ਕਰ ਰਹੇ ਨੇ, ਅੱਜ ਕੱਲ੍ਹ ਉਹਦੇ ਵਿੱਚ ਵੀ ਬੱਚਿਆਂ ਦੀਆਂ ਜਿਹੜੀਆਂ ਕੋਚਿੰਗ ਚੱਲ ਰਹੀਆਂ। ਇਹਨਾਂ ਕੋਚਿੰਗਾਂ ਵਿੱਚ ਤੁਸੀਂ ਦੇਖੋਗੇ ਕਿ ਬੱਚਿਆਂ ਦੇ ਰਹਿਣ ਦਾ, ਖਾਣ ਦਾ, ਹਰ ਚੀਜ਼ ਦਾ ਪ੍ਰਬੰਧ ਜਿਹੜਾ ਉਹ ਫ੍ਰੀ ਹੈ ਔਰ ਇਹਦੇ ਵਾਸਤੇ ਕਾਫੀ ਖਰਚ ਵੀ ਚੱਲ ਰਿਹਾ। ਔਰ ਇਹਨਾਂ ਕੋਲ ਮੈਂਬਰ ਵੀ ਤਕਰੀਬਨ ਦੋ ਲੱਖ ਤੋਂ ਉੱਪਰ ਹੋ ਚੁੱਕੇ ਨੇ। ਇਹਨਾਂ ਕੋਲ ਲਗਭਗ ਦੋ ਲੱਖ ਤੋਂ ਵੱਧ ਮੈਂਬਰ ਹੈ ਔਰ ਇਹ ਪ੍ਰੋਗਰਾਮ ਤਕਰੀਬਨ ਤਕਰੀਬਨ ਤੇਈ ਸਟੇਟਾਂ ਵਿੱਚ ਚੱਲ ਰਿਹਾ। ਇਹਦੇ ਵਿੱਚ ਜੱਸਲ ਸਾਹਿਬ ਦੇ ਦਿਨ ਰਾਤ ਦੀ ਮਿਹਨਤ ਦਾ ਸਦਕਾ ਇਹ ਪ੍ਰੋਗਰਾਮ ਕਾਫੀ ਵਧੀਆ ਚੱਲ ਰਿਹਾ। ਅੱਜ ਇਹ ਮੈਂ ਤਾਂ ਸਿਰਫ ਤੁਹਾਨੂੰ ਇਹਦੀ ਮੋਟੀ ਮੋਟੀ ਇੰਟਰੋਡਕਸ਼ਨ ਦੇਣੀ ਚਾਹੁੰਦੀ। ਹੁਣ ਤੁਹਾਡੇ ਇਹਦੇ ਹੱਥੇ ਤੁਹਾਨੂੰ ਗੁਰਮੇਲ ਸਿੰਘ ਸਾਹਿਬ ਪੂਰਾ ਦੱਸਣਗੇ ਆਪਣੀ ਯੂਨਿਟ ਬਾਰੇ, ਜੱਸਲ ਸਾਹਿਬ ਆਪਣੀ ਯੂਨਿਟ ਬਾਰੇ ਪੂਰੇ ਪੂਰੇ ਜਾਣਕਾਰੀ ਦੇਣਗੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਂ ਸਿਰਫ ਤੁਹਾਡਾ ਧੰਨਵਾਦ ਕਰਨ ਲਈ ਇੱਥੇ ਖੜਾ ਹੋਇਆ ਸੀ, ਜਿਹੜੇ ਬੰਦੇ ਇੱਥੇ ਮੇਰੇ ਕਹਿਣ ਤੇ ਪ੍ਰੈਜ਼ੈਂਟ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜੱਸਲ ਸਾਹਿਬ ਬਾਰੇ ਇਹਨਾਂ ਨੇ ਗੱਲਬਾਤ ਕੀਤੀ। ਪਾਵਰ ਆਫ ਸੋਸ਼ਲ ਯੂਨਿਟੀ, ਸਮਾਜਿਕ ਏਕਤਾ ਦੀ ਗੱਲ ਕਰਦੀ ਹੈ ਸੰਸਥਾ। ਸੋ ਵਕਤ ਬਹੁਤ ਜ਼ਿਆਦਾ ਹੋ ਚੁੱਕਿਆ, ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਵਿੱਚ ਨਹੀਂ ਕਰਾਂਗਾ। ਮੈਂ ਅਸ਼ਵਨੀ ਜੀ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ। ਅਸ਼ਵਨੀ ਜੀ ਜੋ ਕਿ ਕਾਫੀ ਸਮੇਂ ਤੋਂ ਗੁਰੂ ਘਰ ਦੇ ਵਿੱਚ ਬਤੌਰ ਸਕੱਤਰ ਸੇਵਾਵਾਂ ਦੇ ਰਹੇ ਨੇ। ਮਿਸਟਰ ਅਸ਼ਵਨੀ ਜੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸ਼ਵਨੀ ਕੁਮਾਰ ਜੁਗਾਨੀਆ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਦਾ ਜਨਰਲ ਸਕੱਤਰ ਸੇਵਾਦਾਰ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਜੋ ਬੜੀ ਵਧੀਆ ਸੰਸਥਾ ਚਲਾ ਰਹੇ ਨੇ। ਸੋ ਪਿਛਲੇ ਸਾਲ ਅੱਜ ਦੇ ਦਿਨ ਦੀ ਅੱਠ ਤਰੀਕ ਨੂੰ ਜਿਹੜੀ ਹੈ ਸਮਾਜ ਜਗਾਓ ਯਾਤਰਾ, ਜਿਹੜੀ ਹੈ ਅਨਖ ਜਗਾਓ ਯਾਤਰਾ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੀਤੀ ਔਰ ਅੰਮ੍ਰਿਤਸਰ ਦੇ ਵਿੱਚ ਅੱਜ ਦੇ ਦਿਨ ਹੀ ਆਏ ਸੀ। ਸੋ ਮੈਂ ਜੱਸਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਦੇ ਨਾਲ ਹੀ captain Gurmel Singh ji, President Power of Social Unity district Jalandhar ਦੇ ਪ੍ਰਧਾਨ, ਡਾਕਟਰ ਏ ਪੀ ਕਟਾਰੀਆ ਜੀ, ਰਿਟਾਇਰਡ ਪ੍ਰੋਫੈਸਰ ਮੈਡੀਕਲ ਕਾਲਜ ਤੋਂ, ਨਰਿੰਦਰ ਥਾਪਾ ਜੀ, President S G R D Majitha road welfare society ਤੋਂ ਔਰ ਸ਼੍ਰੀ ਲక్ష్ਮਣ ਦਾਸ ਜੀ, ਰਿਟਾਇਰਡ ਚੀਫ ਇੰਜੀਨੀਅਰ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ, ਡਾਕਟਰ ਸੁਰਜੀਤ ਲਾਲ ਜੀ, ਡਿਸਟ੍ਰਿਕਟ ਕੈਰੀਅਰ ਕਾਉਂਸਲਰ, ਔਰ ਡਾਕਟਰ ਮਨਜੀਤ ਸਿੰਘ ਜੀ ਹਵਾਰਾ ਹਲਵਾਰਾ, ਪ੍ਰੋਫੈਸਰ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ, ਔਰ ਕੈਪਟਨ ਜਸਵਿੰਦਰ ਸਿੰਘ ਜੀ ਜਲਵੰ- ਜਲੰਧਰ ਤੋਂ, ਔਰ ਸ਼੍ਰੀ ਗੁਰੂ ਰਵਿਦਾਸ ਨਵੀਂ ਸਭਾ ਈਸਟ ਮੋਹਨ ਨਗਰ ਦੇ ਪ੍ਰਧਾਨ ਜੁਗਲ ਕਿਸ਼ੋਰ ਧਿਰਾਨਾ ਜੀ ਔਰ ਬਨਾਰਸੀ ਲਾਲ ਕਟਾਰੀਆ ਜੀ ਔਰ ਮਨਜੀਤ ਮੰਗਾ ਜੀ, ਸੋਨ ਸੁਨੀਲ ਮੌਰਿਆ ਜੀ ਔਰ ਉਹਨਾਂ ਤੋਂ ਇਲਾਵਾ ਜਿੰਨੇ ਵੀ ਸਾਥੀਗਣ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ, ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਮੰਦਰ ਕਮੇਟੀ ਦਾ ਜਨਰਲ ਸਕੱਤਰ ਹੋਣ ਦੇ ਨਾਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਕਿਹਾ ਸੀ ਕਿ "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ"। ਇਹ ਸ਼ਲੋਕ ਜਿਹੜਾ ਵਾ ਹਰ ਪ੍ਰੋਗਰਾਮਾਂ ਦੇ ਵਿੱਚ ਹਰ ਜਗ੍ਹਾ ਚੱਲਦਾ ਵਾ, ਪਰ ਮੈਂ ਸਮਝਦਾ ਵਾਂ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਜਾਂ ਬਾਬਾ ਸਾਹਿਬ ਜੀ ਦੀ ਸੋਚ ਦੇ ਉੱਪਰ ਸਿਰਫ ਗੱਲਾਂ ਤੇ ਕਰਦੇ ਆ, ਪਰ ਕੰਮ ਨਹੀਂ ਪੂਰੀ ਤਰ੍ਹਾਂ ਕਰ ਰਹੇ। ਕੰਮ ਕਰ ਵੀ ਰਹੇ ਆ, ਕੋਈ ਕੋਈ ਸਾਥੀ ਲੱਗੇਗਾ ਵੀ ਅਸੀਂ ਕੰਮ ਕਰ ਰਹੇ ਆ। ਮੈਂ ਵੀ ਤੁਹਾਡੇ ਸਮੇਤ ਆਪਣੇ ਆਪ ਨੂੰ ਕੰਮ ਕਰ ਰਹੇ ਆ। ਅਗਰ ਅਸੀਂ ਕੰਮ ਕਰ ਰਹੇ ਆ ਤੇ ਰਿਜ਼ਲਟ ਕਿਉਂ ਨਹੀਂ ਆ ਰਿਹਾ? ਔਰ ਕਿਤੇ ਨਾ ਕਿਤੇ ਅਗਰ ਰਿਜ਼ਲਟ ਨਹੀਂ ਆ ਰਿਹਾ ਤੇ ਕਿਤੇ ਨਾ ਕਿਤੇ ਵੀ ਅਸੀਂ ਉਹ ਪੂਰਾ ਕੰਮ ਨਹੀਂ ਕਰ ਰਹੇ, ਜਾਂ ਜਿਹੜੇ ਅਹ, ਮਾਨਵਤਾ ਦੇ ਅਗੇਂਸਟ ਕੰਮ ਕਰ ਰਿਹਾ, ਮਨੂਵਾਦ ਜੋ ਮਾਨਵਤਾ ਦੇ ਅਗੇਂਸਟ ਕੰਮ ਕਰ ਰਿਹਾ, ਜਾਂ ਉਹ ਸਾਡੇ ਤੋਂ ਫਾਸਟ ਕੰਮ ਕਰ ਰਿਹਾ। ਤੇ ਮੈਂ ਹੀ ਬੇਨਤੀ ਕਰਾਂਗਾ ਕਿ ਆਪਾਂ ਕੁਛ ਨਾ ਕੁਛ ਐਸੇ ਅਹ, ਕੁਛ ਸਟ੍ਰੈਟਜੀ ਅਪਣਾਈਏ, ਕੁਝ ਐਸੀ ਆਪਾਂ ਕੋਈ ਅਹ, ਗੱਲਬਾਤ ਬਣਾਈਏ ਕਿ ਕੁਛ ਰਿਜ਼ਲਟ ਨਿਕਲ ਕੇ ਸਾਹਮਣੇ ਆਵੇ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਾਂ ਇਸ ਚੀਜ਼ ਦੇ ਉੱਪਰ ਜ਼ੋਰ ਦਈਏ ਵੀ ਅਸੀਂ ਬੇਗਮਪੁਰਾ ਕਿਵੇਂ ਵਸਾਉਣਾ ਹੈ। ਤੇ ਬਾਬਾ ਸਾਹਿਬ ਜੀ ਦਾ ਜੋ ਕਾਫਲਾ ਸੀ, ਉਹਨਾਂ ਨੇ ਕਿਹਾ ਸੀ ਵੀ ਇਹਨੂੰ ਪਿੱਛੇ ਨਾ ਜਾਣ ਦੇਣਾ, ਜੇ ਅੱਗੇ ਨਹੀਂ ਲਿਜਾ ਸਕਦੇ ਤੇ ਕਮ ਸੇ ਕਮ ਉੱਥੇ ਰਹਿਣ ਦੇਣਾ। ਤੇ ਜੋ ਨਜ਼ਰ ਆ ਰਿਹਾ, ਬਾਬਾ ਸਾਹਿਬ ਦੇ ਕਾਫਲੇ ਨੂੰ ਮਨੂਵਾਦੀ ਜਿਹੜੇ ਨੇ ਉਹ ਬਹੁਤ ਪਿੱਛੇ ਲੈ ਕੇ ਜਾ ਰਹੇ ਨੇ, ਉਹਨਾਂ ਨੇ ਬਹੁਤ ਪਿੱਛੇ ਕਰ ਦਿੱਤਾ। ਸੋ ਬੜੀ ਸੋਚਣ ਦੀ ਜ਼ਰੂਰਤ ਹੈ। ਤੇ ਇਹਦੇ ਨਾਲ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਸਮਾਗਮ ਇਵੈਂਟ 'ਚ ਇਕੱਤਰ ਹੋਏ ਮਾਨਯੋਗ ਸ਼੍ਰੀ ਫਕੀਰ ਚੰਦ ਜੱਸਲ ਜੀ, Deputy Chief Engineer retired and State President of POSU, Power of Social Unity Organisation ਜਿਹੜੀ ਇਹਨਾਂ ਨੇ ਬਣਾਈ ਹੈ, ਉਹਨਾਂ ਦੇ ਨਾਲ ਸਰਦਾਰ ਗੁਰਮੇਲ ਸਿੰਘ ਜੀ, ਜਿਹੜੇ ਡਿਸਟ੍ਰਿਕਟ ਜਲੰਧਰ ਦੇ ਪੋਸੂ ਦੇ ਪ੍ਰੈਜ਼ੀਡੈਂਟ ਹਨ, ਅਤੇ ਹੋਰ ਜਿਹੜੇ ਵੀ ਪਤਵੰਤੇ ਸੱਜਣ ਆਏ ਵੱਖ-ਵੱਖ ਗੁਰੂ ਰਵਿਦਾਸ ਸਭਾਵਾਂ ਤੋਂ, ਬਾਲਮੀਕ ਸਭਾਵਾਂ ਤੋਂ ਜਿਹੜੇ ਵੀ ਸੱਜਣ ਆਏ, welcome ਉਹਨਾਂ ਦਾ। ਡਾਕਟਰ ਮਨਜੀਤ ਸਿੰਘ ਹਲਵਾੜਾ ਜੀ, Assistant Professor, Department of Surgery, Government Medical College Amritsar, Sardar Narinder Singh Thapa ji, President, Shri Gurdas Welfare Society, Majitha Road, Shri Lachhman Das ji, Chief Engineer Retired, Municipal Corporation Amritsar, Shri Ramesh Attri ji, Deputy Director Textile, Shri Gurmeet ji, Retired S D O, Department of Irrigation, Shri Raghbir ji ਅਤੇ ਜਿਨ੍ਹਾਂ ਦਾ ਮੈਂ ਨਾਮ ਮਿਸ ਕਰ ਰਿਹਾ ਲੈਣਾ, ਉਹਨਾਂ ਦਾ ਵੀ ਸਵਾਗਤ ਹੈ। ਬੜੀ ਖੁਸ਼ੀ ਹੋਈ ਜੱਸਲ ਸਾਹਿਬ, ਤੁਸੀਂ ਇੱਕ ਪ੍ਰਪੋਜ਼ਲ ਭੇਜੀ ਸੀ ਵੀ ਡਾਕਟਰ ਸਾਹਿਬ, ਇੱਕ ਅੰਮ੍ਰਿਤਸਰ ਇੱਕ ਪ੍ਰੋਗਰਾਮ ਕਰਨਾ ਚਾਹੁੰਦੇ ਆਪਾਂ ਪੋਸੋ ਵੱਲੋਂ ਤੇ ਸਹਿਯੋਗ ਕਰੋ। ਮੈਂ ਜੱਸਲ ਸਾਹਿਬ ਨੂੰ ਜਦੋਂ ਵੀ ਮੈਨੂੰ ਇਹੋ ਜਿਹੇ ਕੋਈ ਕੰਮ ਕਹਿੰਦੇ, ਉਹਨਾਂ ਨੂੰ ਮੈਂ ਇੰਨਾ ਕਹਿੰਦਾ ਹੁੰਦਾ, ਜੱਸਲ ਸਾਹਿਬ, ਪੰਦਰਾਂ ਵੀਹ ਮਿੰਟ ਦਿਓ। ਪਿਛਲੀ ਵਾਰੀ ਵੀ ਮੈਡਮ ਰਿਤੂ ਆਏ ਸੀ ਛੱਬੀ ਤਰੀਕ, ਛੱਬੀ ਜਨਵਰੀ ਨੂੰ। ਇਹਨਾਂ ਦਾ ਮੈਸੇਜ ਆਇਆ ਸੀ ਕਿ ਇਸ ਤਰ੍ਹਾਂ ਚਾਰ ਕੁ ਜਣੇ ਜਾਣਦੇ ਹੋਣੇ ਤੁਸੀਂ, ਮੈਡਮ ਰਿਤੂ ਜਿਹੜਾ ਬਹੁਤ ਤਕੜਾ ਅੰਦੋਲਨ ਕਰ ਰਹੇ ਸਾਡੇ ਸਮਾਜ ਲਈ। ਉਹ ਫਿਰ ਅਸੀਂ ਕਿਹਾ ਠੀਕ ਹੈ ਜੀ, ਹੋ ਜਾਏਗਾ ਸਰ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਚਾਰ ਜਣੇ ਆਏ ਸੀ, ਬੜਾ ਅੱਛਾ ਉਹਨਾਂ ਦਾ ਸਟੇ ਕਰਵਾਇਆ ਤੇ ਜਿਸ ਕਰਕੇ ਅੱਜ ਇਹ ਮੀਟਿੰਗ ਬੁਲਾਈ ਗਈ, ਗੈਦਰਿੰਗ ਹੋ ਰਹੀ ਹੈ। ਜੱਸਲ ਸਾਹਿਬ ਦਾ ਇੱਕ ਬਹੁਤ ਤਕੜਾ ਵਿਜ਼ਨ ਹੈ ਜਿਹੜਾ ਇਹ ਲੈ ਕੇ ਤੁਰੇ ਹੈ। ਇਹਨਾਂ ਦਾ ਮਕਸਦ ਹੈਗਾ ਜਿਹੜੀ ਪੋਸੂ ਬਣਾਈ ਇਹਨਾਂ ਨੇ, ਇਹ ਗੈਰ ਰਾਜਨੀਤਿਕ ਸੰਗਠਨ ਹੈ। ਸਾਡੇ ਮਾਨਨੀय ਕਾਸ਼ੀ ਰਾਮ ਸਾਹਿਬ ਜੀ ਵੀ ਕਿਹਾ ਕਰਦੇ ਸੀ ਕਿ ਜਿਸ ਸਮਾਜ ਦੀ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਨਹੀਂ ਨਾ ਹੁੰਦੀਆਂ, ਉਹ ਕਦੇ ਸ਼ਾਸਕ ਨਹੀਂ ਬਣ ਸਕਦਾ। ਤੋ ਜਿਹੜਾ ਵਿਜ਼ਨ ਲੈ ਕੇ ਆਪਣਾ ਜੱਸਲ ਸਾਹਿਬ ਤੁਰੇ ਹੈ, ਇਹ ਬਾਅਦ ਚ ਤੁਹਾਨੂੰ ਐਲੋਬਰੇਟ ਕਰਨਗੇ। ਇਹਨਾਂ ਦਾ ਜੋ ਮੇਨ ਮਕਸਦ ਮੈਂ ਪੁੱਛਿਆ ਸੀ ਕਿ ਏਜੰਡਾ ਕੀ ਰੱਖੋਗੇ, ਕਹਿੰਦੇ ਡਾਕਟਰ ਸਾਹਿਬ, ਸਿਰਫ ਇਹ ਹੈਗਾ ਕਿ ਅਸੀਂ ਜਿਹੜੇ ਸਾਡੇ ਗਰੀਬ ਗੁਰਬੇ ਬੱਚੇ, ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ, ਆਪਣੇ ਪੁਰਖੇ ਰਵਿਦਾਸ ਮਹਾਰਾਜ ਜੀ, ਕਬੀਰ ਸਾਹਿਬ ਦੀ, ਜੋਤੀਬਾ ਫੁੱਲੇ ਸਾਹਿਬ, ਪੈਰੀਆਰ ਸਾਹਿਬ ਦੀ ਵਿਚਾਰਧਾਰਾ ਤੋਂ ਅਸੀਂ ਉੱਥੋਂ ਉਹਨਾਂ ਨੂੰ ਜਾਣੂ ਕਰਾਉਣਾ, ਕਿਉਂਕਿ ਬਹੁਤਾ ਇਤਿਹਾਸ ਨਹੀਂ ਪਤਾ ਹੈਗਾ। ਔਰ ਜੋ ਕੁਝ ਇਸ ਵਕਤ ਹੋਣ ਜਾ ਰਿਹਾ, ਕੀ ਪਤਾ ਚੌਵੀ ਦੇ ਇਲੈਕਸ਼ਨ ਤੋਂ ਬਾਅਦ ਸਾਡਾ ਕੀ ਹੋਣਾ ਕੀ, ਨੋਬਡੀ ਨੋਜ਼। ਉਸ ਲਈ ਸਾਨੂੰ ਲਾਮਬੰਦ ਕਰਨ ਲਈ ਉਹਨਾਂ ਨੇ ਅੱਜ ਦਾ ਇਵੈਂਟ ਰਖਵਾਇਆ ਸੀ ਤੇ ਉਹ ਆਪ ਹੀ ਤੁਹਾਨੂੰ ਇਸ ਬਾਰੇ ਸਾਰਾ ਕੁਝ ਦੱਸਣਗੇ। ਤੇ ਮੈਂ ਜੱਸਲ ਸਾਹਿਬ ਨੂੰ ਇੱਕ ਹੋਰ ਰਿਕੁਐਸਟ ਕਰਾਂਗਾ ਵੀ ਜੱਸਲ ਸਾਹਿਬ, ਇਸ ਆਰਗੇਨਾਈਜੇਸ਼ਨ ਬਾਰੇ ਤੁਹਾਡੇ ਜੋ ਵੀ ਵਿਚਾਰ ਹੈਗੇ ਆ ਜਾਂ ਜੋ ਵੀ ਤੁਹਾਡਾ ਏਮ ਹੈ, ਉਹ ਪਬਲਿਕ ਨੂੰ ਕਲੀਅਰਲੀ ਦੱਸ ਦੇਣਾ ਕਿ ਜਿਸ ਤਰ੍ਹਾਂ ਕਈ ਮੈਨੂੰ ਬੜਿਆਂ ਨੇ ਕੁਐਸਚਨ ਵੀ ਪੁੱਛੇ ਹੈਗੇ ਆ ਵੀ ਯਾਰ, ਇੰਨੇ ਸੰਗਠਨ ਬਣੇ ਹੋਏ ਆ, ਇੱਕ ਹੋਰ ਸੰਗਠਨ ਆ ਰਿਹਾ, ਕੀ ਕਰਨਾ ਕੀ ਨਹੀਂ ਕਰਨਾ। ਮੈਂ ਕਿਹਾ ਦੇਖੋ ਸਹੀ, ਕਿਉਂਕਿ ਇਹਨਾਂ ਦੀ ਜਿਹੜੀ ਅਚੀਵਮੈਂਟ, ਇਹਨਾਂ ਨੇ ਉੱਥੇ ਊਰਜਾ ਭਵਨ ਬਣਾਇਆ, ਇਹ ਛੋਟੀ ਮੋਟੀ ਦੇਣ ਨਹੀਂ ਹੈਗੀ ਹੈ। ਪਹਿਲੀ ਗੱਲ ਤੇ ਦੇਖੋ, ਅੱਗੇ ਲੱਗਣਾ ਸਭ ਤੋਂ ਔਖਾ ਹੁੰਦਾ, ਫਿਰ ਹੱਥ ਪਸਾਰਨਾ ਉਸ ਤੋਂ ਵੀ ਔਖਾ ਹੁੰਦਾ ਤੇ ਇਕੱਠੇ ਕਰਨਾ ਫਿਰ ਉਸ ਤੋਂ ਵੀ ਔਖਾ ਹੈਗਾ। ਸੋ ਮੈਂ ਬਹੁਤਾ ਨਹੀਂ ਬੋਲਾਂਗਾ, ਟਾਈਮ ਬਹੁਤ ਥੋੜਾ ਹੈਗਾ ਜੇ, ਅੱਗੇ ਵੀ ਇੱਕ ਘੰਟਾ ਸ਼ਾਇਦ ਵੇਸਟ ਹੋ ਗਿਆ। ਤੇ ਮੈਂ ਰਿਕੁਐਸਟ ਕਰਾਂਗਾ ਸੋਤਾ ਸਾਹਿਬ ਨੂੰ ਵੀ ਉਹ ਨੈਕਸਟ ਆਪਣੀ ਕਾਰਵਾਈ ਲਈ ਕੀ ਕਹਿਣਗੇ।